ਜੀ ਹਜ਼ਰਤ ਮੂਸਾ ਨੂੰ ਦੋ ਬੰਦੇ ਮਿਲੇ। ਇੱਕ ਬੰਦਾ ਬੜਾ ਅਮੀਰ, ਉਹਨੇ ਆ ਕੇ ਆਖਿਆ ਵੀ ਮੇਰੇ ਕੋਲ ਬਹੁਤ ਪੈਸਾ ਹੈ, ਹਜ਼ਰਤ ਮੂਸਾ ਤੂੰ ਰੱਬ ਕੋਲ ਜਾਂਦਾ ਰਹਿਣਾ, ਗੱਲ ਹੁੰਦੀ ਰਹਿੰਦੀ ਹੈ, ਤੂੰ ਰੱਬ ਨੂੰ ਆਖੀਂ ਵੀ ਮੈਨੂੰ ਹੋਰ ਪੈਸਾ ਨਾ ਦੇਵੇ, ਮੇਰੇ ਕੋਲ ਬੜਾ ਹੋ ਗਿਆ, ਮੇਰੇ ਕੋਲ ਤੇ ਕਈਆਂ ਕੋਲ ਹੈ ਇੰਨਾ ਪੈਸਾ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿੱਥੇ ਲਾਈਏ, ਇੰਨਾ ਪੈਸਾ ਬਾਹਰ ਲੱਗੇ ਪਏ ਨੇ, ਟੈਕਸ ਇੰਨਾ ਇੰਨਾ ਪੈਸੇ ਦਾ ਭਰਦੇ ਨੇ, ਪਤਾ ਹੀ ਨਹੀਂ ਕਿੰਨਾ ਕੁ ਪੈਸਾ ਹੈ। ਉਹ ਕਹਿੰਦੇ ਜੀ ਰੱਬ ਨੂੰ ਕਹਿ ਦੇ ਵੀ ਜਿਹਨੂੰ ਕਿਤੇ ਲੋੜ ਹੈ ਨਾ ਉਹਨੂੰ ਦੇ ਦੇ, ਮੈਨੂੰ ਨਾ ਦੇਵੇ। ਇੰਨੇ ਨੂੰ ਇੱਕ ਹੋਰ ਦਰ ਤੇ ਭਿਖਾਰੀ ਜਿਹਾ ਬੈਠਾ ਸੀ, ਉਹ ਮਿਲ ਗਿਆ। ਉਹ ਕਹਿੰਦੇ ਜੀ ਹਜ਼ਰਤ ਮੂਸਾ ਰੱਬ ਕੋਲ ਚੱਲੇ ਹੋ, ਮੇਰਾ ਸੁਨੇਹਾ ਲਾ ਦਿਓ ਵੀ ਮੇਰੇ ਕੋਲ ਕੋਈ ਪੈਸਾ ਟੇਲਾ ਨਹੀਂ, ਮੇਰੇ ਕੋਲ ਕੋਈ ਰੋਟੀ ਖਾਣ ਨੂੰ ਵੀ ਰੋਟੀ ਨਹੀਂ ਹੈਗੀ, ਪਹਿਨਣ ਨੂੰ ਕੱਪੜਾ ਨਹੀਂ, ਪਾਟੀ ਬਨੈਣ ਪਾਈ ਫਿਰਦਾ, ਰੱਬ ਨੂੰ ਆਖੋ ਕਿ ਮੈਨੂੰ ਥੋੜ੍ਹਾ ਬਹੁਤਾ ਦੇ ਦੇ। ਕਹਿਣ ਲੱਗੇ ਠੀਕ ਹੈ। ਹਜ਼ਰਤ ਮੂਸਾ ਗਿਆ, ਰੱਬ ਕੋਲ ਜਾ ਕੇ ਫਰਿਆਦ ਸੁਣਾ ਦਿੱਤੀ ਜੀ ਦੋ ਬੰਦਿਆਂ ਦੀ ਫਰਿਆਦ ਲਿਆਇਆ, ਇੱਕ ਕਹਿੰਦਾ ਮੈਨੂੰ ਪੈਸੇ ਨਹੀਂ ਚਾਹੀਦੇ ਬਹੁਤ ਨੇ, ਦੂਜਾ ਕਹਿੰਦਾ ਮੇਰੇ ਕੋਲ ਹੈ ਨਹੀਂ ਚਾਹੀਦੇ ਨੇ, ਦੱਸੋ ਕੀ ਕਰਾਂ। ਤੇ ਰੱਬ ਨੇ ਅੱਗੋਂ ਉੱਤਰ ਦਿੱਤਾ, ਕਹਿੰਦੇ ਇੱਕ ਕੰਮ ਕਰ, ਜਿਹਦੇ ਕੋਲ ਪੈਸਾ ਨਾ ਉਹ ਸ਼ੁਕਰਾਨਾ ਬੜਾ ਕਰਦਾ, ਉਹਨੂੰ ਕਹਿ ਸ਼ੁਕਰਾਨਾ ਕਰਨਾ ਬੰਦ ਕਰ ਦੇ, ਤੈਨੂੰ ਪੈਸਾ ਮਿਲਣਾ ਬੰਦ ਹੋ ਜਾਏਗਾ, ਤੇਰੇ ਘਰ ਮਾਇਆ ਆਉਣੀ ਬੰਦ ਹੋ ਜਾਏਗੀ, ਕਿਰਪਾ ਬੰਦ ਹੋ ਜਾਏਗੀ। ਜਿਹੜਾ ਭਿਖਾਰੀ ਹੈ ਨਾ ਉਹਨੂੰ ਜਾ ਕੇ ਕਹਿ ਦੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਉਹਦੇ ਕੋਲ ਪੈਸੇ ਆਉਣੇ ਸ਼ੁਰੂ ਹੋ ਜਾਣਗੇ, ਉਹਦੇ ਘਰ ਬਰਕਤ ਆ ਜਾਏਗੀ, ਸਭ ਕੁਝ ਠੀਕ ਹੋ ਜਾਏਗਾ। ਹੱਥ ਜੋੜ ਕੇ ਹਜ਼ਰਤ ਮੂਸਾ ਆਇਆ, ਆ ਕੇ ਜਿਹੜੇ ਪੈਸੇ ਵਾਲੇ ਨੂੰ ਅਮੀਰ ਨੂੰ ਮਿਲਿਆ, ਉਹ ਕਹਿੰਦੇ ਰੱਬ ਨੇ ਜਵਾਬ ਦਿੱਤਾ ਹੈ ਕਿ ਤੂੰ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਤੇਰੇ ਇਹ ਜਿਹੜੀ ਇੱਛਾ ਪੂਰੀ ਹੋ ਜਾਏਗੀ। ਉਹਨੇ ਹੱਥ ਜੋੜੇ, ਕਹਿੰਦਾ ਨਾ ਇਹ ਤੇ ਹੋ ਹੀ ਨਹੀਂ ਸਕਦਾ, ਇਹ ਨਹੀਂ ਹੋ ਸਕਦਾ, ਮੈਂ ਸ਼ੁਕਰਾਨਾ ਨਹੀਂ ਬੰਦ ਕਰ ਸਕਦਾ, ਮੈਂ ਤਾਂ ਪਹਿਲੇ ਦਿਨ ਤੋਂ ਮੇਰੇ ਮਾਤਾ ਪਿਤਾ ਨੇ ਸਿਖਾਇਆ ਸ਼ੁਕਰਾਨਾ ਕਰਨਾ, ਸ਼ੁਕਰ ਕਰਨਾ, ਇਹ ਨਹੀਂ ਮੈਂ ਛੱਡ ਸਕਦਾ, ਭਾਵੇਂ ਜੋ ਮਰਜ਼ੀ ਹੁੰਦਾ ਹੋ ਜਾਏ, ਸ਼ੁਕਰ ਤੇ ਮੈਂ ਕਰਨਾ ਹੀ ਕਰਨਾ। ਕਹਿੰਦੇ ਚਲੋ ਫਿਰ ਅੱਗੇ ਤੇਰੀ ਮਰਜ਼ੀ, ਮੈਂ ਤਾਂ ਰੱਬ ਦਾ ਸੁਨੇਹਾ ਸੁਣਾਤਾ ਤੈਨੂੰ। ਭਿਖਾਰੀ ਕੋਲ ਗਏ, ਉਹਨੂੰ ਜਾ ਕੇ ਆਖਿਆ ਵੀ ਹਾਂਜੀ, ਕਹਿੰਦੇ ਹਜ਼ਰਤ ਮੂਸਾ ਜੀ ਕੀ ਜਵਾਬ ਦਿੱਤਾ ਰੱਬ ਨੇ? ਉਹਨੂੰ ਉਹੀ ਦੇਤਾ ਕਿ ਤੂੰ ਸ਼ੁਕਰਾਨਾ ਕਰਿਆ ਕਰ ਰੱਬ ਦਾ, ਤੇਰੇ ਕੋਲ ਸਭ ਕੁਝ ਆ ਜਾਏਗਾ। ਉਹਨੇ ਹੱਥ ਜੋੜੇ, ਹੱਸ ਪਿਆ, ਕਹਿੰਦੇ ਕਾਹਦਾ ਸ਼ੁਕਰਾਨਾ ਕਰਾਂ ਇਸ ਪਾਟੀ ਬਨੈਣ ਦਾ, ਕਾਹਦਾ ਸ਼ੁਕਰਾਨਾ ਕਰਾਂ ਇਸ ਮਿੱਟੀ ਲੱਗੇ ਸਰੀਰ ਦਾ, ਕਾਹਦਾ ਸ਼ੁਕਰਾਨਾ ਕਰਾਂ, ਮੇਰੇ ਕੋਲ ਨਾ ਘਰ ਹੈ ਨਾ ਕੁਛ ਹੈ, ਮੈਂ ਨਹੀਂ ਸ਼ੁਕਰਾਨਾ ਕਰ ਸਕਦਾ। ਉਹਨੇ ਅੱਗੋਂ ਇਹ ਜਵਾਬ ਦੇਤਾ ਜਦੋਂ ਕਿਸਮਤ ਖਰਾਬ ਹੋਵੇ। ਉਹ ਕਹਿੰਦਾ ਨਹੀਂ, ਰੱਬ ਨੇ ਕਿਹਾ ਤੂੰ ਸ਼ੁਕਰ ਕਰ, ਸ਼ੁਕਰਾਨਾ ਕਰ, ਤੈਨੂੰ ਸਾਰਾ ਕੁਝ ਮਿਲੇਗਾ। ਕਹਿੰਦਾ ਕਾਹਦਾ ਸ਼ੁਕਰਾਨਾ ਕਰਾਂ ਇਸ ਪਾਟੀ ਹੋਈ ਬਲੈਣ ਦਾ? ਗੁੱਸੇ ਦੇ ਵਿੱਚ ਜਦੋਂ ਉੱਠਿਆ ਨਾ ਤੇ ਖੁੰਗੀ ਨਾਲ ਅੜ ਕੇ ਜਿਹੜੀ ਪਾਟੀ ਬਲੈਣ ਸੀ ਉਹ ਬਿਲਕੁਲ ਪਾਟ ਕੇ ਲਹਿ ਗਈ, ਪਿੰਡਾ ਹੀ ਨੰਗਾ ਹੋ ਗਿਆ। ਘੱਟੋ ਘੱਟ ਪਾਟੀ ਤੇ ਸੀ ਨਾ ਪਿੰਡਾ।